ਇੱਥੇ ਵਾਲਾ ਕਹਿੰਦਾ ਸੀ ਮੈਂ ਤਾਂ ਕਹਿ ਨਹੀਂ ਉੱਥੇ ਤਾਂ ਕਾਲੇ ਅੰਗਰੇਜ਼ ਬੈਠੇ ਆ ਇੱਥੇ ਭਾਈ ਆਪਾਂ ਟਿੱਡੀਦਲ ਬੈਠੇ ਪੰਜਾਬ ਦੇ ਵਿੱਚ ਇਹ ਹੁਣ ਆਪੂ ਪਾਰਟੀ ਨਹੀਂ ਰਹੀ ਇਹ ਟਿੱਡੀਦਲ ਦਿੱਲੀ ਤੋਂ ਆ ਕੇ ਦਿੱਲੀ ਨੂੰ ਖਾ ਕੇ ਜਿਵੇਂ ਆਹਣ ਆਉਂਦੀ ਆ ਨਾ ਫਸਲਾ ਮੁੱਚ ਕੇ ਗਾਹਾਂ ਲੰਘ ਜਾਂਦੇ ਆ ਇਹ ਦਿੱਲੀ ਵਾਲੇ ਜਿਹੜੇ ਆ ਆਪ ਆਦਮੀ ਪਾਰਟੀ ਦੇ ਇਹ ਟਿੱਡੀਦਲ ਤਾਂ ਇੱਥੇ ਹੀ ਡੇਰੇ ਲਾ ਕੇ ਬਹਿ ਗਿਆ ਸਾਰੇ ਜਵਾਨਤਾ ਤੇ ਆਏ ਪਿਆ ਸਾਰੇ ਕਹਿੰਦੇ ਆ ਉੱਪਰਲੀਆਂ ਏਜੰਸੀਆਂ ਵਰਤਦੇ ਆ ਉਹ ਵੀ ਵਰਤਦੇ ਆ ਤੁਸੀਂ ਵੀ ਵਰਤਦੇ ਹੋ ਭਲਿਓ ਮਾਨਸੋ ਤੁਹਾਡਾ ਮੱਥਾ ਕਾਂਗਰਸ ਨਾਲ ਲੱਗਿਆ ਜਿਹੜੀ ਅੰਗਰੇਜ਼ਾਂ ਦੇ ਬੰਬਾਂ ਤੋਂ ਨਹੀਂ ਡਰੀ ਗੋਰੀ ਤੋਂ ਨਹੀਂ ਡਰੀ ਤੋਪਾਂ ਤੋਂ ਨਹੀਂ ਡਰੀ ਇਹ ਆਪਣੀ ਜਾਨ ਤਲੀ ਤੇ ਧਰ ਕੇ ਸਾਨੂੰ ਆਦਿਆਂ ਦੀ ਪਰਵਾਹ ਨਹੀਂ ਕੋਈ ਪੁੱਛਦਾ ਸਾਨੂੰ ਕਈ ਵਾਰੀ ਕਿਹੜਾ ਤੱਕੜਾ ਹੈ ਜੀ ਮੈਂ ਕਹਾਂ ਸਾਡੇ ਮੁਕਾਬਲੇ 'ਚ ਤਾਂ ਕੋਈ ਹੈ ਨਹੀਂਗਾ ਇਹ ਤਾਂ ਬਾੜੇ ਮੋٹے ਕਦੇ ਸਾਹ ਬਰੋਲਣ ਕੋਈ ਲੱਗਦਾ ਸੁਖਵੀਰ ਵਰਗਾ ਕਦੇ ਕੋਈ ਡੇੜੇ ਤੇੜੇ ਨਹੀਂ ਸਾਡੇ ਇਹ ਸਭ ਖੁਦਗਰਦਾਂ ਦੀ ਪਾਰਟੀ ਹੈ ਕਾਂਗਰਸ ਲੋਕਾਂ ਦੀ ਪਾਰਟੀ ਹੈ ਸਾਡੇ ਇੱਕ ਬਹਾਦਰ ਬੇਟਾ ਜਿਸ ਦੇ ਪਿਤਾ ਜੀ ਇੱਥੇ ਬੈਠੇ ਆ ਬਲਕੌਰ ਸਿੰਘ ਜੀ ਆਪਣੇ ਉਸ ਸਿੱਧੂ ਮੂਸੇਵਾਲਾ ਜੀ ਨੂੰ ਸ਼ਰਦਾ ਦੇ ਫੁੱਲ ਭੇਟਾ ਕਰਦੀਆਂ ਔਰ ਨਾਲ ਹੀ ਮੱਜ ਦੀ ਸਰਕਾਰ ਨੂੰ ਕਿ ਜਵਾਨ ਪੁੱਤ ਗਵਾਉਣ ਵਾਲੇ ਬਾਪ ਤੇ ਮਾਂ ਨੂੰ ਧਰਨੇ ਤੇ ਬੈਠਣਾ ਪਵੇ ਤੇ ਸਰਕਾਰ ਕਹੇ ਅਸੀਂ ਆਪ ਦੀ ਸਰਕਾਰ ਆ ਆਪ ਦੀ ਸਰਕਾਰ ਨਹੀਂ ਪਤਾ ਨਹੀਂ ਕੀ ਦੀ ਸਰਕਾਰ ਹੋ ਲੇਕਿਨ ਇਹ ਗੱਲਾਂ ਸੁਝਦੀਆਂ ਰਹਿਣਗੀਆਂ ਲੜਦੇ ਰਵਾਂਗੇ ਅੱਜ ਮੇਰੇ ਭਰਾਵੋ ਜਿਸ ਆਪਾਂ ਮਕਸਦ ਲਈ ਇਕੱਠੇ ਹੋਏ ਆ ਮੈਂ ਉਹਦੇ ਬਾਰੇ ਕੁਝ ਗੱਲਾਂ ਕਰੂੰਗੀ ਮੈਂ ਜਦੋਂ ਆਹ ਛਾਤੀ ਮਾਰ ਰਹੀ ਆ ਮੈਨੂੰ ਐਸ ਮਾਨਸਾ ਜ਼ਿਲ੍ਹੇ ਦੇ ਕੱਲੇ-ਕੱਲੇ ਪਿੰਡ ਕੱਲੇ-ਕੱਲੇ ਸ਼ਹਿਰ ਆ ਯਾਦ ਆਉਂਦੀਆਂ ਮੇਰੇ ਭਰਾ ਕਿੱਥੇ ਗਏ ਸਾਡੇ ਆਪਣੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਆਪਣੇ ਭਰਾ ਸਾਡੇ ਆਪਣੇ ਸਾਫ ਕਾਇਮ ਵਾਲੇ ਹੋਰ ਥੋੜੇ ਬਜ਼ੁਰਗਾਂ ਨੇ ਇਸ ਮਾਨਸਾ ਦੀ ਧਰਤੀ ਜਿਹਨੂੰ ਕਹਿੰਦੇ ਸੀਗੇ ਇਹ ਮਜ਼ਾਰਿਆਂ ਦੀ ਧਰਤੀ ਹੈ ਗਰੀਬਾਂ ਦੀ ਧਰਤੀ ਹੈ ਫੋਡੇ ਵੱਡ ਬਟੇਰਿਆ ਨੇ ਮੇਰੇ ਭਰਾਵੋ ਫੋਡੇ ਤੇ ਸਾਡੇ ਵੱਡ ਬਟੇਰਿਆ ਨੇ ਅੰਗਰੇਜ਼ਾਂ ਦੇ ਗੋਰਿਆਂ ਦੇ ਮੂੰਹ ਮੋੜ ਕੇ ਦਿਖਾਏ ਆ ਇਸ ਧਰਤੀ ਦੇ ਉੱਪਰ ਮੈਨੂੰ ਮਾਣ ਆ ਮੈਂ ਕੱਲੇ ਕੱਲੇ ਪਿੰਡ ਤੇ ਗਲੀ ਦੇ ਲੋਕਾਂ ਦੇ ਵਿੱਚ ਜਾ ਕੇ ਇਹਨਾਂ ਦੀਆਂ ਗਲੀਆਂ ਨੂੰ ਦੇਖਿਆ ਲੇਕਿਨ ਅੱਜ ਆ ਮੇਰੀਆਂ ਭੈਣਾਂ ਵੀ ਬੈਠੀਆਂ ਐ ਅੱਜ ਹੋ ਕੀ ਰਿਹਾ ਦੇਸ਼ ਦੇ ਵਿੱਚ ਅੱਜ ਲੜਕੋੜ ਰਿਹਾ ਲੋਕਾਂ ਦੀ ਲੜਾਈ ਅੱਜ ਵਕਤ ਇਹ ਆ ਗਿਆ ਦੇਖਣ ਵਾਸਤੇ ਇੱਕ ਸਮਾਂ ਸੀ ਜਦੋਂ ਤੁਹਾਡੇ ਸਾਡੇ ਬਜ਼ੁਰਗ ਲੜੇ ਸੀ ਗੋਰੇ ਅੰਗਰੇਜ਼ਾਂ ਦੇ ਖਿਲਾਫ ਜਿਹੜੇ ਈਸਟ ਇੰਡੀਆ ਕੰਪਨੀ ਬਣਾ ਕੇ ਸਾਡੇ ਦੇਸ਼ ਨੂੰ ਲੁੱਟਦੇ ਰਹੇ ਤੇ ਸਾਨੂੰ ਗੁਲਾਮ ਬਣਾ ਕੇ ਰਾਜ ਕਰਦੇ ਰਹੇ ਅੱਜ ਮੇਰੇ ਭਰਾਵੋ ਗੱਲ ਉੱਥੇ ਹੀ ਆਖੜੀ ਹੋਈ ਹੈ ਅੱਜ ਇੱਥੋਂ ਦੀ ਧਰਤੀ ਦਾ ਨਾਜ ਖਾੜ ਪੀਣ ਵਾਲੇ ਕਾਲੇ ਅੰਗਰੇਜ਼ ਜੋ ਵਿਦੇਸ਼ੀ ਤਾਕਤਾਂ ਵਿਦੇਸ਼ੀ ਮੁਲਕਾਂ ਦੇ ਨਾਲ ਹੱਥ ਟੋਕਾਂ ਬਣ ਕੇ ਫੋਡਾ ਸਾਡਾ ਝੂਠ ਬੋਲ ਕੇ ਪੀਤਾ ਵਾ ਖੂਨ ਵੱਡ ਬਡੇਰੇ ਜਿਹੜੇ ਵੱਡੇ ਵੱਡੇ ਹੈਗੇ ਆ ਕਾਰੋਬਾਰੀਏ ਉਹਨਾਂ ਰਾਹੀਂ ਬਚਾਉਂਦੇ ਆ ਬਾਹਰ ਅੱਗੇ ਗੋਰੇ ਬਜਾਦੇ ਚਿੱਟਫੰਡ ਕੰਪਨੀ ਨਾਲ ਅੱਜ ਕੀ ਬਣੀ ਐ ਅੱਜ ਮੋਦੀ ਤੇ ਅਮਨ ਸ਼ਾ ਐਂਡ ਕੰਪਨੀ ਇਹ ਲੁੱਟ ਰਹੀ ਐ ਲੇਕਿਨ ਮੈਂ ਕਹਿਣਾ ਚਾਹੁੰਦੀ ਆ ਆ ਦਿੱਲੀ ਵਾਲਿਓ ਤੁਸੀਂ ਤਾਂ ਬਣ ਗਏ ਕਾਲੇ ਅੰਗਰੇਜ਼ ਲੇਕਿਨ ਤੁਸੀਂ ਮੱਥਾ ਲਾ ਲਿਆ ਸਾਡੀ ਕਾਂਗਰਸ ਪਾਰਟੀ ਦੇ ਨਾਲ ਇਹ ਕਾਂਗਰਸ ਪਾਰਟੀ ਸੀ ਇੱਜ਼ਾ ਦੀ ਪਾਰਟੀ ਕਾਂਗਰਸ ਪਾਰਟੀ ਲੋਕਾਂ ਦੀ ਲੜਾਈ ਲੜਨ ਵਾਲੀ ਪਾਰਟੀ ਸਾਡੇ ਲੀਡਰਾਂ ਨੇ ਇੱਕ ਇੱਕ ਨੇ ਚਾਹੇ ਰਾਜੀਵ ਜੀ ਹੋਣ ਇੰਦਰਾ ਜੀ ਹੋਣ ਸੋਨੀਆ ਜੀ ਹੋਣ ਰੋਹਲ ਜੀ ਹੋਣ ਜਦੋਂ ਵੀ ਕੋਈ ਮੁੱਦਾ ਚੱਕ ਕੇ ਤਲੀ ਤੇ ਧਰ ਕੇ ਆਏ ਨੇ ਲੋਕਾਂ ਦੀ ਲੜਾਈ ਲੜੀ ਹੈ ਅੱਜ ਸਾਡਾ ਬਹਾਦਰ ਬੇਟਾ ਰੋਹਲ ਗਾਂਧੀ ਅੱਜ ਤੁਹਾਡੀ ਲੜਾਈ ਲੜ ਰਿਹਾ ਹੈ ਅਮਗੇਲ ਸਾਹਿਬ ਨੂੰ ਭੇਜਿਆ ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੋ ਕੇ ਇੱਕ ਥਾਂ ਤੇ ਬੈਠੀ ਹੈ ਕਿ ਆ ਜਿਹੜੇ ਮਾਰਦੇ ਫਿਰਦੇ ਆ ਨਾ ਗੱਲਾਂ ਇੱਥੇ ਕੋਈ ਪੁੱਛਦਾ ਸਾਨੂੰ ਕਈ ਵਾਰੀ ਕਿਹੜਾ ਤੱਕੜਾ ਹੈ ਜੀ ਮੈਂ ਕਹਾਂ ਸਾਡੇ ਮੁਕਾਬਲੇ 'ਚ ਤਾਂ ਕੋਈ ਹੈ ਨਹੀਂਗਾ ਇਹ ਤਾਂ ਮਾੜੇ ਮੋٹے ਕਦੇ ਸਾ ਬਰੋਲਣ ਕੋਈ ਲੱਗਦਾ ਸੁਖਵੀਰ ਵਰਗਾ ਕਦੇ ਕੋਈ ਡੇੜੇ ਤੇੜੇ ਨਹੀਂ ਸਾਡੇ ਇਹ ਸਭ ਖੁਦਗਰਜ਼ਾਂ ਦੀ ਪਾਰਟੀ ਹੈ ਕਾਂਗਰਸ ਲੋਕਾਂ ਦੀ ਪਾਰਟੀ ਹੈ ਕਾਂਗਰਸ ਪਾਰਟੀ ਵਿੱਚ ਆ ਜਿਹੜਾ ਮੰਨੇਗਾ ਰੋਹਲ ਗਾਂਧੀ ਜੀ ਨੇ ਪੁਰਾਣੇ ਸਮੇਂ ਚ ਗਾਂਧੀ ਜੀ ਨੇ ਬਨਮੋੜ ਸਿਖ ਜੀ ਲੈਂਦਾ ਸੀ ਅੱਜ ਉਸ ਵਾਸਤੇ ਗਰੀਬਾਂ ਦੇ ਮੂੰਹ ਚੋਂ ਰੋਟੀ ਖਾਣ ਲਈ ਇਹ ਲੜਾਈ ਕੌਣ ਲੜ ਰਿਹਾ ਹੈ ਰੋਹਲ ਗਾਂਧੀ ਜੀ ਲੜ ਰਿਹਾ ਹੈ ਕਿਸਾਨੀ ਦੀ ਲੜਾਈ ਕੌਣ ਲੜ ਰਿਹਾ ਹੈ ਪੰਜਾਬ ਵਿੱਚ ਕੌਣ ਆਇਆ ਸੀ ਰੋਹਲ ਗਾਂਧੀ ਜੀ ਆਏ ਸੀ ਤੁਸੀਂ ਆ ਸਾਰੇ ਮੇਰੇ ਭਰਾਵੋ ਦਿੱਲੀ ਵਾਲਿਓ ਸਾਨੂੰ ਡਰਾਉਣਾ ਚਾਹੁੰਦੇ ਹੋ ਤੁਸੀਂ ਕਦੇ ਕਹਿ ਲਿਓ ਆ ਲਿਆਵਾਂਗੇ ਕਾਨੂੰਨ ਕਾਨੂੰਨਾਂ ਦੇ ਸਾਰੇ ਤੇ ਸਾਡਾ ਜਿਹੜਾ ਖੂਨ ਆਇਆ ਕਿ ਖੂਨ ਇਹ ਗਾਂਧੀ ਪਰਿਵਾਰ ਇਹ ਕਾਂਗਰਸ ਪਾਰਟੀ ਜਿਹਨੇ ਹਮੇਸ਼ਾ ਲੋਕਾਂ ਵਾਸਤੇ ਨਾ ਉਹਦੀ ਆਦੀ ਪ੍ਰਵਾ ਨਾ ਜਾਨਾਂ ਦੀ ਪ੍ਰਵਾ ਕੀਤੀ ਹੈ ਅਸੀਂ ਉਸ ਪਾਰਟੀ ਵਿੱਚ ਡਟ ਕੇ ਖੜੇ ਆ ਇੱਥੇ ਲੜਾਂਗੇ ਲੋਕਾਂ ਲਈ ਲੜਾਂਗੇ ਲੋਕਾਂ ਲਈ ਮਰਾਂਗੇ ਕਾਂਗਰਸ ਨੂੰ ਕਿਸੇ ਥਾਂ ਤੇ ਵੀ ਅਸੀਂ ਆਂਚ ਨਹੀਂ ਆਉਣ ਦੇਵਾਂਗੇ ਮੇਰੇ ਭਰਾਵੋ ਅੱਜ ਇੱਥੇ ਕਹਿੰਦੇ ਆਏ ਉਹ ਤਾਂ ਦਿੱਲੀ ਵਾਲਾ ਚੱਕੀ ਫਿਰਦਾ ਹੈ ਨਾ ਕਹਿੰਦਾ ਸੀ 15 ਲੱਖ ਲਿਆਉ ਮੋਦੀ ਕਹਿੰਦਾ ਸੀ ਆ ਗਿਆ ਸੋਡੀ ਜੀਵ ਤੋਂ ਕੱਢ ਕੇ ਮਾਰ ਭੇਜਦਾ ਅੱਜ ਇੱਥੇ ਵਾਲਾ ਕਹਿੰਦਾ ਸੀ ਮੈਂ ਤਾਂ ਕਹਿ ਨਹੀਂ ਉੱਤੇ ਤਾਂ ਕਾਲੇ ਅੰਗਰੇਜ਼ ਬੈਠੇ ਆ ਇੱਥੇ ਭਾਈ ਆ ਪੱਟੀ ਡੀਜ਼ਲ ਬੈਠਾ ਪੰਜਾਬ ਦੇ ਵਿੱਚ ਇਹ ਹੁਣ ਆਪ ਪਾਰਟੀ ਨਹੀਂ ਰਹੀ ਇਹ ਟਿੱਡੀਦਲ ਦਿੱਲੀ ਤੋਂ ਆ ਕੇ ਦਿੱਲੀ ਨੂੰ ਖਾ ਕੇ ਜਿਵੇਂ ਆਹਣ ਆਉਂਦੀ ਆ ਨਾ ਫਸਲਾ ਮੁੱਚ ਕੇ ਗਾਹਾਂ ਨਾ ਕਿ ਜਾਂਦੇ ਆ ਇਹ ਦਿੱਲੀ ਵਾਲੇ ਜਿਹੜੇ ਆ ਆਪ ਆਦਮੀ ਪਾਰਟੀ ਦੇ ਇਹ ਟਿੱਡੀਦਲ ਤਾਂ ਇੱਥੇ ਹੀ ਡੇਰੇ ਲਾ ਕੇ ਬਹਿ ਗਿਆ ਸਾਰੇ ਜਵਾਨਤਾ ਤੇ ਆਏ ਪਿਆ ਸਾਰੇ ਕਹਿੰਦੇ ਆ ਉੱਪਰ ਲੀਆਂ ਏਜੰਸੀਆਂ ਵਰਤਦੇ ਆ ਉਹ ਵੀ ਵਰਤਦੇ ਆ ਤੁਸੀਂ ਵੀ ਵਰਤਦੇ ਹੋ ਭਲਿਓ ਮਾਨਸੋ ਫੋੜਾ ਮੱਥਾ ਕਾਂਗਰਸ ਨਾਲ ਲੱਗਿਆ ਜਿਹੜੀ ਅੰਗਰੇਜ਼ਾਂ ਦੇ ਬੰਬਾਂ ਤੋਂ ਨਹੀਂ ਡਰੀ ਗੋਰੀ ਤੋਂ ਨਹੀਂ ਡਰੀ ਤੋਪਾਂ ਤੋਂ ਨਹੀਂ ਡਰੀ ਡਰੀ ਤੇ ਆਪਣੀ ਜਾਨ ਤਲੀ ਧਰ ਕੇ ਸਾਨੂੰ ਆਉਧਿਆਂ ਦੀ ਪਰਵਾਹ ਨਹੀਂ ਸ਼ਕਤੀਆਂ ਦੀ ਪਰਵਾਹ ਨਹੀਂ ਸਾਨੂੰ ਡਰਾਉਣੇ ਉਹ ਐਂ ਕਰਦੇ ਆਂਗੇ ਉਹ ਕਰਦੇ ਆਂਗੇ ਤੁਸੀਂ ਕੀ ਕਰਦੇ ਹੋਗੇ ਫੋੜਾ ਬੋਰੀਆ ਬਿਸਤਰਾ ਦਿੱਲੀ ਵਾਲਿਓ ਤੇ ਪੰਜਾਬ ਵਾਲਿਓ ਇੱਥੋਂ ਬੰਨ ਕੇ ਤੋਰਾਂਗੇ ਪੰਜਾਬ ਲੀਡ ਲਾਊਗਾ ਇਹਦੇ ਵਿੱਚ ਆ ਬੈਠਾ ਇੱਥੇ ਰਾਜਾ ਬੜਿੰਗ ਆ ਬੈਠਾ ਪ੍ਰਤਾਪ ਸਿੰਘ ਬਾਜਵਾ ਓਏ ਭਲੇਓ ਮਾਨ ਤੋਂ ਮਾੜਾ ਮੋਟਾ ਵਿਜੇਂਦਰ ਸਿੰਘਲਾ ਜੀ ਸਾਡੇ ਬੈਠੇ ਐ ਇਹਨਾਂ ਦੇ ਪਿਤਾ ਜੀ ਦੀ ਬਹੁਤ ਵੱਡੀ ਕਰਵਾਦੈ ਮਾੜਾ ਮੋਟਾ ਕਿਤੇ ਰਾਜਾ ਬੜਿੰਗ ਮਾੜਾ ਮੋਟਾ ਕਿਤੇ ਚੈਨ ਤਾਂ ਲੈ ਲਿਆ ਕਰੋ ਪਤਾ ਨਹੀਂ ਕਿੱਥੇ ਸਾਰਾ ਦਿਨੀ ਤੋਰੇ ਫਿਰਦੇ ਹੋ ਲੋਕਾਂ ਵਾਸਤੇ ਸਾਰਿਆਂ ਨੂੰ ਲਈ ਫਿਰਦੇ ਪ੍ਰਤਾਪ ਬਾਜਵਾ ਤੋਂ ਰੱਬੀ ਫਿਰਦਾ ਐ ਇਹ ਜੋ ਰੱਬੀ ਫਿਰਦਾ ਐ ਸਾਰਿਆਂ ਥਾਮਾਂ ਤੇ ਅਮਰ ਸਿੰਘ ਜੀ ਆਪਣੇ ਰੱਬੀ ਫਿਰਦੇ ਐ ਇਸ ਕਰਕੇ ਇਹ ਪੰਜਾਬ ਐ ਮੇਰੇ ਭਰਾਵੋ ਪੰਜਾਬ ਨੇ ਬੇਸ਼ਾਮਤ ਸ਼ਾਂਤੀ ਲਈ ਆਪਣੀਆਂ ਸਰਕਾਰਾਂ ਦੀ ਪਰਵਾਹ ਨਹੀਂ ਕੀਤੀ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਮੈਂ ਜਾਦਾ ਸਮਾਂ ਨਾ ਲੈਂਦੀ ਹੋਈ ਇਹੀ ਕਹਿਣਾ ਚਾਹੁੰਦੀ ਆ ਕਿ ਆ ਸਾਰੇ ਮੇਰੇ ਤਾਂ ਬੱਚੇ ਹੀ ਆ ਸਾਰੇ ਜਿਹੜੇ ਅਹੁਦੇਦਾਰ ਹੈ ਸਾਡੇ ਵਿੱਚ ਇੱਕ ਜੁੱਟਾ ਤੇ ਇੱਕ ਮੁੱਠਾ ਕੋਈ ਫਰਕ ਨਹੀਂ ਸਾਡੇ ਚ ਪਾ ਸਕਦਾ ਸਾਰੇ ਬਹਾਦਰ ਜਰਨੈਲ ਮੇਰੇ ਤਾਂ ਹੱਥਾਂ ਵਿੱਚ ਆਏ ਨੇ ਮੇਰੇ ਬੱਚਿਓ ਅੱਗੇ ਵਧੋ ਸਾਡਾ ਹੱਥ ਤੁਹਾਡੇ ਮੋਢਿਆਂ ਤੇ ਹੈ ਓਏ ਅਸੀਂ ਗਲਤ ਐਲੀਮੈਂਟ ਨੂੰ ਤੁਹਾਡੇ ਵੱਲ ਝਾਕੜ ਨਹੀਂ ਦੇਵਾਂਗੇ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਜਿੱਥੇ ਬਘੇਲ ਜੀ ਨੂੰ ਸਾਰਿਆਂ ਨੂੰ ਜੀ ਆਇਆਂ ਕਿਹ ਨੀਗਾ ਔਰ ਤੁਹਾਡਾ ਸਾਰਿਆਂ ਦਾ ਆ ਮੋਫਰ ਸਾਹਿਬ ਉਹ ਨਹੀਂ ਬੈਠੇ ਇਹਨਾਂ ਨੇ ਜਿੱਥੇ ਲੈ ਕੇ ਆਏ ਨੇ ਗਾਗੋਵਾਲ ਜੀ ਵਰਗੇ ਸਾਨੂੰ ਯਾਦ ਆਉਂਦੇ ਐ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਖਿਮਾ ਦੀ ਜਾਚਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ